Medal ਨੇ ਲਿਆਤਾ ਵੀ ਸਵਾਦ।
ਬਹੁਤ ਸੋਹਣੀ ਮੂਵੀ medal.
ਬਹੁਤ ਜ਼ਬਰਦਸਤ ਟ੍ਰੇਲਰ ਹੈ। ਮੈਂ ਤੁਹਾਡੀਆਂ ਰੀਲਸ ਦੇਖੀਆਂ, ਤੁਸੀਂ ਘੋੜੇ ਤੋਂ ਡਿੱਗ ਕੇ ਸ਼ੋਲਡਰ ਵੀ ਡਿਸਲੋਕੇਟ ਕੀਤਾ। ਤੁਹਾਡੀ ਮਿਹਨਤ ਮੈਂ ਦੇਖੀ ਬਾਈ ਸਾਰੀ।
ਉਹ ਕਹਿੰਦੇ ਆ ਨਾ, ਸਫਲਤਾ ਇੱਕ ਦਿਨ 'ਚ ਨਹੀਂ ਮਿਲਦੀ, ਪਰ ਜੇ ਸੋਚ ਲਵੋ ਤਾਂ ਇੱਕ ਦਿਨ ਜ਼ਰੂਰ ਮਿਲ ਜਾਂਦੀ ਹੈ। ਕੁਝ ਅਜਿਹਾ ਹੀ ਜੈ ਰੰਧਾਵਾ ਦੇ ਨਾਲ ਹੋਇਆ। ਜੈ ਰੰਧਾਵਾ ਪੰਜਾਬੀ industry ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਨੇ। ਉਹਨਾਂ ਨੇ ਬਹੁਤ ਸਟਰਗਲ ਕੀਤਾ ਤੇ ਅੱਜ ਇਸ ਮੁਕਾਮ ਤੇ ਨੇ ਆਪਣੀ ਮਿਹਨਤ ਦੇ ਨਾਲ ਹੈ। ਉਹਨਾਂ ਨੇ ਬਹੁਤ ਮਿਹਨਤ ਕਰਕੇ ਇਹ ਮੁਕਾਮ ਹਾਸਿਲ ਕੀਤਾ। ਉਹਨਾਂ ਦੀ ਰੀਸੈਂਟ ਰਿਲੀਜ਼ ਹੋਈ ਫਿਲਮ medal, ਜੋ ਕਿ ਬਲੌਕਬਾਸਟਰ ਸਾਬਿਤ ਹੋਈ, ਉਸਨੇ ਕਈ ਸਾਰੇ ਰਿਕਾਰਡ ਕਾਇਮ ਕੀਤੇ। Punjabi Cinema industry ਦੀ ਪਹਿਲੀ ਐਸੀ ਫਿਲਮ ਬਣੀ ਜਿਸਨੇ ਪਹਿਲੇ ਹੀ ਦਿਨ ਇੱਕ ਪੁਆਇੰਟ ਦਸ ਕਰੋੜ ਦੀ ਕਮਾਈ ਕੀਤੀ ਤੇ ਦੂਜੇ ਦਿਨ ਇੱਕ ਪੁਆਇੰਟ ਚਾਲੀ ਕਰੋੜ ਦੀ। ਵੈਲ, ਜਿਸ ਤੋਂ ਬਾਅਦ ਜੈ ਰੰਧਾਵਾ ਬਹੁਤ ਜ਼ਿਆਦਾ ਇਮੋਸ਼ਨਲ ਵੀ ਹੋਏ। ਇੰਨਾ ਹੀ ਨਹੀਂ, ਜੈ ਦੇ ਕੋਲ ਕੋਈ ਲਫ਼ਜ਼ ਨਹੀਂ ਸੀ ਆਪਣੀ ਖੁਸ਼ੀ ਨੂੰ ਬਿਆਨ ਕਰਨ ਦੇ ਲਈ। ਹਾਲਾਂਕਿ ਇਸ ਸਭ ਦੇ ਚਲਦੇ ਵੀ ਜੈ ਰੰਧਾਵਾ ਜੋ ਆਪਣੀ ਫਿਲਮ ਨੂੰ ਲੈ ਕੇ ਲਗਾਤਾਰ ਪ੍ਰਮੋਟ ਕਰ ਰਹੇ ਨੇ, ਥੀਏਟਰ ਵਿਜ਼ਿਟ ਕਰ ਰਹੇ ਨੇ, ਉੱਥੇ ਜਾ ਕੇ ਫੈਨਸ ਦੇ ਕੋਲ ਜਾਂਦੇ ਹੈ ਤੇ ਉਹਨਾਂ ਦੀ ਐਕਸਾਈਟਮੈਂਟ, ਉਹਨਾਂ ਦੇ ਰਿਵਿਊਜ਼ ਜ਼ਰੂਰ ਜਾਣਦੇ ਨੇ। ਰੀਸੈਂਟਲੀ ਜੈ ਰੰਧਾਵਾ ਨੇ ਜੋ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤਾ, ਇਸ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਗੀਤ ਡੀਅਰ ਮਾਮਾ ਬੈਕਗ੍ਰਾਉਂਡ ਤੇ ਪਲੇ ਕੀਤਾ ਤੇ ਉਹਨਾਂ ਨੇ ਸਭ ਦਾ ਸ਼ੁਕਰਾਨਾ ਵੀ ਕੀਤਾ। ਉਹਨਾਂ ਨੇ ਵਾਹਿਗੁਰੂ ਦਾ ਸ਼ੁਕਰੀਆ ਕੀਤਾ, ਆਪਣੇ ਫੈਨਸ ਦਾ ਸ਼ੁਕਰੀਆ ਕੀਤਾ ਤੇ ਆਪਣੀ ਸਾਰੀ ਟੀਮ ਦਾ ਧੰਨਵਾਦ ਕੀਤਾ। ਇਸ ਦੌਰਾਨ ਜਦ ਉਹਨਾਂ ਨੇ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਫਿਲਮ ਦੀ ਪੂਰੀ ਟੀਮ ਵੀ ਨਜ਼ਰ ਆ ਰਹੀ ਹੈ, ਸਾਰਿਆਂ ਦੀ ਅੱਖਾਂ ਨਮ ਨੇ, ਸਾਰੇ ਬਹੁਤ ਜ਼ਿਆਦਾ ਇਮੋਸ਼ਨਲ ਵੀ ਹੈ। ਇਹ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਜੈ ਰੰਧਾਵਾ ਬਹੁਤ ਜ਼ਿਆਦਾ ਭਾਵੁਕ ਵੀ ਹੋ ਗਏ। ਲੇਕਿਨ ਇਸੇ ਦੌਰਾਨ ਉਹਨਾਂ ਨੂੰ industry ਤੋਂ ਵੀ ਹੁਣ ਹੌਲੀ-ਹੌਲੀ ਸਪੋਰਟ ਮਿਲਣਾ ਸ਼ੁਰੂ ਹੋ ਰਿਹਾ ਹੈ। ਜਿੱਥੇ ਪ੍ਰਿੰਸ ਕਵਲਜੀਤ ਨੇ ਵੀਡੀਓ ਸਾਂਝਾ ਕਰਕੇ ਉਹਨਾਂ ਨੂੰ ਵਧਾਈ ਦਿੱਤੀ ਸੀ, ਉੱਥੇ ਹੀ ਜੀ ਖਾਨ ਵੀ ਰੀਸੈਂਟ ਇਸ ਫਿਲਮ ਨੂੰ ਦੇਖ ਕੇ ਆਏ ਤੇ ਉਹਨਾਂ ਨੇ ਜੈ ਰੰਧਾਵਾ ਨੂੰ ਵਧਾਈਆਂ ਦਿੱਤੀਆਂ। ਇੰਨਾ ਹੀ ਨਹੀਂ, ਗਿੱਪੀ ਗਰੇਵਾਲ ਨੇ ਲਾਈਵ ਹੋ ਕੇ ਉਹਨਾਂ ਨੂੰ ਸਪੋਰਟ ਕੀਤਾ, ਜਾਰਡਨ ਸੰਧੂ ਤੇ ਅਨਮੋਲ ਕਵਾਤਰਾ ਨੇ ਵੀ। ਵੈਲ, ਤੁਸੀਂ ਵੀ ਦੇਖੋ ਜੈ ਰੰਧਾਵਾ ਦੀ ਭਾਵੁਕ ਕਰ ਦੇਣ ਵਾਲੀ ਵੀਡੀਓ।
Medal ਨੇ ਲਿਆਤਾ ਵੀ ਸਵਾਦ।
ਬਹੁਤ ਸੋਹਣੀ ਮੂਵੀ medal.
ਬਹੁਤ ਜ਼ਬਰਦਸਤ ਟ੍ਰੇਲਰ ਹੈ। ਮੈਂ ਤੁਹਾਡੀਆਂ ਰੀਲਸ ਦੇਖੀਆਂ, ਤੁਸੀਂ ਘੋੜੇ ਤੋਂ ਡਿੱਗ ਕੇ ਸ਼ੋਲਡਰ ਵੀ ਡਿਸਲੋਕੇਟ ਕੀਤਾ। ਤੁਹਾਡੀ ਮਿਹਨਤ ਮੈਂ ਦੇਖੀ ਬਾਈ ਸਾਰੀ।
ਉਹ ਕਹਿੰਦੇ ਆ ਨਾ, ਸਫਲਤਾ ਇੱਕ ਦਿਨ 'ਚ ਨਹੀਂ ਮਿਲਦੀ, ਪਰ ਜੇ ਸੋਚ ਲਵੋ ਤਾਂ ਇੱਕ ਦਿਨ ਜ਼ਰੂਰ ਮਿਲ ਜਾਂਦੀ ਹੈ। ਕੁਝ ਅਜਿਹਾ ਹੀ ਜੈ ਰੰਧਾਵਾ ਦੇ ਨਾਲ ਹੋਇਆ। ਜੈ ਰੰਧਾਵਾ ਪੰਜਾਬੀ industry ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਨੇ। ਉਹਨਾਂ ਨੇ ਬਹੁਤ ਸਟਰਗਲ ਕੀਤਾ ਤੇ ਅੱਜ ਇਸ ਮੁਕਾਮ ਤੇ ਨੇ ਆਪਣੀ ਮਿਹਨਤ ਦੇ ਨਾਲ ਹੈ। ਉਹਨਾਂ ਨੇ ਬਹੁਤ ਮਿਹਨਤ ਕਰਕੇ ਇਹ ਮੁਕਾਮ ਹਾਸਿਲ ਕੀਤਾ। ਉਹਨਾਂ ਦੀ ਰੀਸੈਂਟ ਰਿਲੀਜ਼ ਹੋਈ ਫਿਲਮ medal, ਜੋ ਕਿ ਬਲੌਕਬਾਸਟਰ ਸਾਬਿਤ ਹੋਈ, ਉਸਨੇ ਕਈ ਸਾਰੇ ਰਿਕਾਰਡ ਕਾਇਮ ਕੀਤੇ। Punjabi Cinema industry ਦੀ ਪਹਿਲੀ ਐਸੀ ਫਿਲਮ ਬਣੀ ਜਿਸਨੇ ਪਹਿਲੇ ਹੀ ਦਿਨ ਇੱਕ ਪੁਆਇੰਟ ਦਸ ਕਰੋੜ ਦੀ ਕਮਾਈ ਕੀਤੀ ਤੇ ਦੂਜੇ ਦਿਨ ਇੱਕ ਪੁਆਇੰਟ ਚਾਲੀ ਕਰੋੜ ਦੀ।
ਵੈਲ, ਜਿਸ ਤੋਂ ਬਾਅਦ ਜੈ ਰੰਧਾਵਾ ਬਹੁਤ ਜ਼ਿਆਦਾ ਇਮੋਸ਼ਨਲ ਵੀ ਹੋਏ। ਇੰਨਾ ਹੀ ਨਹੀਂ, ਜੈ ਦੇ ਕੋਲ ਕੋਈ ਲਫ਼ਜ਼ ਨਹੀਂ ਸੀ ਆਪਣੀ ਖੁਸ਼ੀ ਨੂੰ ਬਿਆਨ ਕਰਨ ਦੇ ਲਈ। ਹਾਲਾਂਕਿ ਇਸ ਸਭ ਦੇ ਚਲਦੇ ਵੀ ਜੈ ਰੰਧਾਵਾ ਜੋ ਆਪਣੀ ਫਿਲਮ ਨੂੰ ਲੈ ਕੇ ਲਗਾਤਾਰ ਪ੍ਰਮੋਟ ਕਰ ਰਹੇ ਨੇ, ਥੀਏਟਰ ਵਿਜ਼ਿਟ ਕਰ ਰਹੇ ਨੇ, ਉੱਥੇ ਜਾ ਕੇ ਫੈਨਸ ਦੇ ਕੋਲ ਜਾਂਦੇ ਹੈ ਤੇ ਉਹਨਾਂ ਦੀ ਐਕਸਾਈਟਮੈਂਟ, ਉਹਨਾਂ ਦੇ ਰਿਵਿਊਜ਼ ਜ਼ਰੂਰ ਜਾਣਦੇ ਨੇ। ਰੀਸੈਂਟਲੀ ਜੈ ਰੰਧਾਵਾ ਨੇ ਜੋ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤਾ, ਇਸ ਦੇ ਵਿੱਚ ਤੁਸੀਂ ਸੁਣ ਸਕਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਗੀਤ ਡੀਅਰ ਮਾਮਾ ਬੈਕਗ੍ਰਾਉਂਡ ਤੇ ਪਲੇ ਕੀਤਾ ਤੇ ਉਹਨਾਂ ਨੇ ਸਭ ਦਾ ਸ਼ੁਕਰਾਨਾ ਵੀ ਕੀਤਾ। ਉਹਨਾਂ ਨੇ ਵਾਹਿਗੁਰੂ ਦਾ ਸ਼ੁਕਰੀਆ ਕੀਤਾ, ਆਪਣੇ ਫੈਨਸ ਦਾ ਸ਼ੁਕਰੀਆ ਕੀਤਾ ਤੇ ਆਪਣੀ ਸਾਰੀ ਟੀਮ ਦਾ ਧੰਨਵਾਦ ਕੀਤਾ। ਇਸ ਦੌਰਾਨ ਜਦ ਉਹਨਾਂ ਨੇ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਫਿਲਮ ਦੀ ਪੂਰੀ ਟੀਮ ਵੀ ਨਜ਼ਰ ਆ ਰਹੀ ਹੈ, ਸਾਰਿਆਂ ਦੀ ਅੱਖਾਂ ਨਮ ਨੇ, ਸਾਰੇ ਬਹੁਤ ਜ਼ਿਆਦਾ ਇਮੋਸ਼ਨਲ ਵੀ ਹੈ। ਇਹ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਜੈ ਰੰਧਾਵਾ ਬਹੁਤ ਜ਼ਿਆਦਾ ਭਾਵੁਕ ਵੀ ਹੋ ਗਏ। ਲੇਕਿਨ ਇਸੇ ਦੌਰਾਨ ਉਹਨਾਂ ਨੂੰ industry ਤੋਂ ਵੀ ਹੁਣ ਹੌਲੀ-ਹੌਲੀ ਸਪੋਰਟ ਮਿਲਣਾ ਸ਼ੁਰੂ ਹੋ ਰਿਹਾ ਹੈ। ਜਿੱਥੇ ਪ੍ਰਿੰਸ ਕਵਲਜੀਤ ਨੇ ਵੀਡੀਓ ਸਾਂਝਾ ਕਰਕੇ ਉਹਨਾਂ ਨੂੰ ਵਧਾਈ ਦਿੱਤੀ ਸੀ, ਉੱਥੇ ਹੀ ਜੀ ਖਾਨ ਵੀ ਰੀਸੈਂਟ ਇਸ ਫਿਲਮ ਨੂੰ ਦੇਖ ਕੇ ਆਏ ਤੇ ਉਹਨਾਂ ਨੇ ਜੈ ਰੰਧਾਵਾ ਨੂੰ ਵਧਾਈਆਂ ਦਿੱਤੀਆਂ। ਇਹਨਾਂ ਨੇ ਗਿੱਪੀ ਗਰੇਵਾਲ ਨੇ ਲਾਈਵ ਹੋ ਕੇ ਉਹਨਾਂ ਨੂੰ ਸਪੋਰਟ ਕੀਤਾ, ਜਾਰਡਨ ਸੰਧੂ ਤੇ ਅਨਮੋਲ ਕਵਾਤਰਾ ਨੇ ਵੀ। ਵੈਲ, ਤੁਸੀਂ ਵੀ ਦੇਖੋ ਜੈ ਰੰਧਾਵਾ ਦੀ ਭਾਵੁਕ ਕਰ ਦੇਣ ਵਾਲੀ ਵੀਡੀਓ।